ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ 1699 ਦੀ ਵਿਸਾਖੀ ਤੇ ਪੰਜ ਸਿੰਘਾਂ ਨੂੰ ਸਾਜਿਆ, ਜਿਨ੍ਹਾਂ ਨੂੰ ਪੰਜ ਪਿਆਰਿਆਂ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋਰ ਪਰੇ। ਮਹਾਰਾਜ ਨੇ ਸਾਨੂੰ ਸਰਦਾਰੀਆਂ ਬਖਸ਼ੀਆਂ, ਸਿੱਖੀਆਂ ਬਖਸ਼ੀਆਂ, ਆਪਣੇ ਪੁੱਤਰ ਵਾਰ ਕੇ ਸਾਨੂੰ ਇਹ ਜੀਵਨ ਬਖਸ਼ਿਆ। ਮਹਾਰਾਜ ਦਾ ਆਪਾਂ ਕੋਟ ਕੋਟ ਸ਼ੁਕਰਾਨਾ ਕਰਦੇ ਹਾਂ। ਅੱਜ ਦਾ ਦਿਨ ਸੰਗਰਾਂਦ ਦਾ ਵੀ ਦਿਹਾੜਾ ਹੈ। ਵਿਸਾਖ ਧੀਰਨ ਕਿਉ ਵਾਢਿਆ, ਜਿਨਾ ਪ੍ਰੇਮ ਵਿਛੋਹ, ਹਰ ਸਾਜਨ ਪੁਰਖ ਵਿਸਾਰ ਕੇ ਲੱਗੀ ਮਾਇਆ ਧੋਹ। ਇਸ ਦਿਨ ਨੂੰ ਸਾਰੀ ਸੰਗਤਾਂ ਨੂੰ ਬਹੁਤ ਚਾਅ ਨਾਲ ਮਨਾਉਣਾ ਚਾਹੀਦਾ ਤੇ ਬਾਣੀ ਅਤੇ ਬਾਣੇ ਦਾ ਧਾਰਨੀ ਬਣ ਕੇ ਗੁਰੂ ਸਾਹਿਬ ਦਾ ਸ਼ੁਕਰਾਨਾ ਕੋਟ-ਕੋਟ ਕਰਨਾ ਚਾਹੀਦਾ ਹੈ।
ਇਸ ਟਾਈਮ ਅਸੀਂ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਵਿਸਾਖੀ ਦਾ ਦਿਨ ਬੜਾ ਧੂਮਧਾਮ ਨਾਲ ਮਨਾਇਆ ਜਾ ਰਿਹਾ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਅੰਮ੍ਰਿਤ ਵੇਲੇ ਤੋਂ ਹੀ ਗੁਰੂ ਘਰਾਂ ਦੇ ਵਿੱਚ ਸੰਗਤਾਂ ਪਹੁੰਚ ਰਹੀਆਂ ਨੇ ਤੇ ਜਿੱਥੇ ਸਰਬ ਦੇ ਭਲੇ ਦੀ ਅਰਦਾਸ ਕਰ ਰਹੀਆਂ ਨੇ ਤੇ ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਜਾਗਰੂਕ ਕਰਾ ਰਹੀਆਂ ਨੇ। ਉੱਥੇ ਹੀ ਲਿਵਿੰਗ ਇੰਡੀਆ ਟੀਮ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੀ ਆ। ਸੰਗਤਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਅੱਜ ਦਾ ਦਿਨ ਬੜਾ ਮਹਾਨ ਆ। ਇੱਕ ਪਾਸੇ ਤੇ ਸਿੱਖ ਕੌਮ ਵਾਸਤੇ ਬਹੁਤ ਵੱਡੀ ਗੱਲ ਹੈ ਕਿ ਗੁਰੂ ਸਾਹਿਬ ਦੇ ਵੱਲੋਂ ਜਿਹੜਾ ਕਿ ਅੱਜ ਅੰਮ੍ਰਿਤ ਛਕਾਇਆ ਗਿਆ ਸੀ ਤੇ ਕੌਮ ਵਾਸਤੇ ਆਪਣਾ ਵੰਸ਼ ਵਾਰਿਆ ਗਿਆ ਸੀ। ਦੂਜੇ ਪਾਸੇ ਜਿਹੜੀ ਕਿਸਾਨਾਂ ਦੇ ਵੱਲੋਂ ਪੁੱਤਾਂ ਵਰਗੀ ਫਸਲ ਪਾਲੀ ਹੁੰਦੀ ਹੈ ਤੇ ਅੱਜ ਉਸ ਦੀ ਵਢਾਈ ਹੁੰਦੀ ਹੈ। ਤੇ ਗੱਲਬਾਤ ਵੀ ਅਸੀਂ ਕਰਾਂਗੇ। ਸਭ ਤੋਂ ਪਹਿਲਾਂ ਪਰਿਵਾਰ ਸਾਡੇ ਨਾਲ ਜੁੜੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕਹਿਣਾ ਚਾਹੋਗੇ, ਅੱਜ ਦਾ ਦਿਨ ਬੜਾ ਮਹਾਨ ਹੈ ਜੀ?
ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ 1699 ਦੀ ਵਿਸਾਖੀ ਤੇ ਪੰਜ ਸਿੰਘਾਂ ਨੂੰ ਸਾਜਿਆ, ਜਿਨ੍ਹਾਂ ਨੂੰ ਪੰਜ ਪਿਆਰਿਆਂ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਪਹਿਲੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਅਤੇ ਭਾਈ ਸਾਹਿਬ ਸਿੰਘ ਜੀ। ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋਰ ਪਰੇ। ਮਹਾਰਾਜ ਨੇ ਸਾਨੂੰ ਸਰਦਾਰੀਆਂ ਬਖਸ਼ੀਆਂ, ਸਿੱਖੀਆਂ ਬਖਸ਼ੀਆਂ, ਆਪਣੇ ਪੁੱਤਰ ਵਾਰ ਕੇ ਸਾਨੂੰ ਇਹ ਜੀਵਨ ਬਖਸ਼ਿਆ। ਮਹਾਰਾਜ ਦਾ ਆਪਾਂ ਕੋਟ ਕੋਟ ਸ਼ੁਕਰਾਨਾ ਕਰਦੇ ਹਾਂ ਅਤੇ ਗੁਰੂ ਰਾਮਦਾਸ ਜੀ ਦੇ ਘਰ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੇ ਹਾਂ ਕਿ ਮਹਾਰਾਜ ਨੇ ਸਾਨੂੰ ਆਪਣੇ ਸੋਹਣੇ ਦਰਸ਼ਨ ਦੀਦਾਰ ਬਖਸ਼ੇ। ਇਸ ਜਗ੍ਹਾ ਨੂੰ ਆਪਾਂ ਸਿਜਦਾ ਕਰਦੇ ਹਾਂ, ਕੋਟ ਕੋਟ ਨਮਸਕਾਰ ਕਰਦੇ ਹਾਂ। ਮਹਾਰਾਜ ਦੀ ਕਿਰਪਾ ਹੈ। ਅੱਜ ਦਾ ਦਿਨ ਸੰਗਰਾਂਦ ਦਾ ਵੀ ਦਿਹਾੜਾ ਹੈ। ਵਿਸਾਖ ਧੀਰਨ ਕਿਉ ਵਾਢਿਆ, ਜਿਨਾ ਪ੍ਰੇਮ ਵਿਛੋਹ, ਹਰ ਸਾਜਨ ਪੁਰਖ ਵਿਸਾਰ ਕੇ ਲੱਗੀ ਮਾਇਆ ਧੋਹ। ਅੱਜ ਵਿਸਾਖੀ ਦਾ ਸ਼ੁਭ ਦਿਹਾੜਾ ਹੈ। ਅੱਜ ਦੇ ਦਿਨ ਕਿਸਾਨ ਵਿਸਾਖੀ ਦੇ ਦਿਹਾੜੇ ਨੂੰ ਬਹੁਤ ਖੁਸ਼ੀਆਂ ਨਾਲ ਮਨਾਉਂਦੇ ਹਨ ਅਤੇ ਇਸ ਦਿਨ ਨੂੰ ਸਾਰੀ ਸੰਗਤਾਂ ਨੂੰ ਬਹੁਤ ਚਾਅ ਨਾਲ ਮਨਾਉਣਾ ਚਾਹੀਦਾ ਤੇ ਬਾਣੀ ਅਤੇ ਬਾਣੇ ਦਾ ਧਾਰਨੀ ਬਣ ਕੇ ਗੁਰੂ ਸਾਹਿਬ ਦਾ ਸ਼ੁਕਰਾਨਾ ਕੋਟ-ਕੋਟ ਕਰਨਾ ਚਾਹੀਦਾ ਹੈ।
ਪਰ ਲੱਗਦਾ ਕਿ ਜੋ ਗੁਰੂ ਸਾਹਿਬ ਨੇ ਸਾਨੂੰ ਹਦਾਇਤ ਦਿੱਤੀ ਹੈ, ਉਸ ਹਦਾਇਤ ਤੇ ਅਸੀਂ ਚੱਲ ਰਹੇ ਹਾਂ।
ਕੋਸ਼ਿਸ਼ ਜ਼ਰੂਰ ਕਰ ਰਹੇ ਹਾਂ। ਬਹੁਤ ਸੰਗਤਾਂ ਐਵੇਂ ਦੀਆਂ ਨੇ ਜਿਹੜੀ ਤਨੋਂ ਮਨੋਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੀਆਂ ਨੇ ਅਤੇ ਸੇਵਾ ਕਰਦੀਆਂ ਨੇ। ਤੁਸੀਂ ਇੱਥੇ ਸੇਵਾ ਭਾਵਨਾ ਦੇਖ ਸਕਦੇ ਹੋ, ਕਿੰਨੇ ਲੋਕਾਂ ਨੇ ਲੰਗਰ ਲਗਾਏ ਨੇ। ਜਿਹੜੀ ਪ੍ਰਥਾ ਗੁਰੂ ਨਾਨਕ ਸਾਹਿਬ ਨੇ ਲੰਗਰ ਦੀ ਸ਼ੁਰੂ ਕੀਤੀ ਹੈ, ਉਹ ਸੰਗਤਾਂ ਇੰਨੇ ਚਾਅ ਨਾਲ ਹਲੇ ਤੱਕ ਨਿਭਾ ਰਹੀਆਂ ਨੇ ਤੇ ਰਹਿੰਦੇ ਯੁੱਗ ਤੱਕ ਉਹ ਲੰਗਰ ਦੀ ਪ੍ਰਥਾ ਚੱਲਦੀ ਰਹੇਗੀ। ਤੇ ਐਸੀ ਤਰ੍ਹਾਂ ਖਾਲਸਾ ਸਾਜਨਾ ਦਿਵਸ ਜਾਂ ਹੋਰ ਜਿਹੜੇ ਗੁਰਪੁਰਬ ਨੇ, ਸੰਗਤ ਬਹੁਤ ਹੀ ਸ਼ਾਨੋ ਸ਼ੌਕਤ ਨਾਲ ਤੇ ਚਾਅ ਨਾਲ ਮਨਾਏਗੀ।
ਪਰ ਲੱਗਦਾ ਕਿ ਗੁਰੂ ਸਾਹਿਬ ਨੇ ਤਾਂ ਆਪਣਾ ਪੂਰਾ ਪਰਿਵਾਰ ਕੌਮ ਵਾਸਤੇ ਵਾਰ ਦਿੱਤਾ ਗਿਆ, ਪਰ ਜਿਹੜੀਆਂ ਹੁਣ ਸੰਗਤਾਂ ਜਾਂ ਕਹਿ ਸਕਦੇ ਆ ਉਹਨਾਂ ਦੇ ਵਿੱਚ ਉਹ ਚੀਜ਼ਾਂ ਨਹੀਂ ਰਹੀਆਂ।
ਨਹੀਂ, ਐਵੇਂ ਕੁਛ ਦੇਖੋ, ਕੁਛ ਲੋਕ ਹੋ ਸਕਦੇ ਨੇ ਹਨਾ, ਉਹ ਹਰ ਕੌਮ ਵਿੱਚ ਨੇ, ਪਰ ਬਹੁਤ ਸਾਰੇ ਲੋਕ ਆਪਾਂ ਦੇਖਦੇ ਹਾਂ ਦੂਸਰੇ ਧਰਮ ਦੇ ਵੀ ਸਾਡੇ ਧਰਮ ਵਿੱਚ ਆ ਰਹੇ ਨੇ, ਕਿਉਂਕਿ ਉਹਨਾਂ ਨੂੰ ਸਾਡੇ ਧਰਮ ਵਿੱਚ ਅੰਧ ਵਿਸ਼ਵਾਸ ਨਹੀਂ ਨਜ਼ਰ ਆਉਂਦਾ ਹਨਾ। ਉਹਨਾਂ ਨੂੰ ਇਹ ਕਿ ਪ੍ਰੈਕਟੀਕਲ ਹੈ, ਸਾਡਾ ਜਿਹੜਾ ਧਰਮ ਹੈ ਉਹ ਪ੍ਰੈਕਟੀਕਲ ਗੱਲ ਕਰਦਾ ਕਿ ਜੋ ਬਾਣੀ 'ਚ ਕਿਹਾ ਗਿਆ ਉਹਦੇ ਹੀ ਅਨੁਸਾਰ ਚੱਲਦਾ ਹੈ। ਤੇ ਇਸ ਲਈ ਬਹੁਤ ਸਾਰੇ ਲੋਕ ਦੂਸਰੀ ਕੌਮਾਂ ਤੋਂ ਉੱਠ ਕੇ ਆਪਣੇ ਧਰਮ ਵਿੱਚ ਆ ਰਹੇ ਨੇ ਤੇ ਲੋਕੀ ਆਪਣੀ ਸੰਗਤ ਉਹਨਾਂ ਨੂੰ ਗਲਵੱਕੜੀ ਪਾ ਰਹੀ ਹੈ।
ਬਿਲਕੁਲ ਜੀ, ਗਲਵੱਕੜੀ ਪਾ ਰਹੇ ਕਿ ਗੁਰੂ ਘਰ ਜਿਹੜੇ ਪਹੁੰਚ ਜਾਂਦੇ ਨੇ ਕਈ ਦੁੱਖ ਤਕਲੀਫਾਂ ਦੂਰ ਹੋ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਕਹਿਣਾ ਚਾਹੋਗੇ, ਅੱਜ ਦਾ ਦਿਨ ਬੜਾ ਮਹਾਨ ਹੈ ਜੀ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਅੱਜ ਦਾ ਦਿਨ ਬਹੁਤ ਮਹਾਨ ਹੈ। ਅੱਜ ਦੇ ਦਿਨ ਜਿਹੜੇ ਕਣਕ ਦੀ ਵਾਢੀ ਜਿਹੜੀ ਸ਼ੁਰੂ ਹੁੰਦੀ ਹੈ, ਕਿਸਾਨ ਵੀ ਖੁਸ਼ ਹੁੰਦਾ ਹੈ, ਸ਼ਾਹੂਕਾਰ ਵੀ ਖੁਸ਼ ਹੁੰਦਾ ਹੈ, ਕਿਉਂਕਿ ਉਹਨੂੰ 6 ਮਹੀਨੇ ਦੀ ਜਿਹੜੀ ਕਮਾਈ ਮਿਲਣੀ ਹੁੰਦੀ, ਪੁੱਤਾਂ ਵਾਂਗੂ ਜਿਹੜੀ ਫਸਲ ਉਹਨੇ ਸੰਭਾਲੀ ਹੁੰਦੀ ਹੈ, ਅੱਜ ਉਹਨੂੰ ਉਹਦਾ ਮੁਆਵਜ਼ਾ ਮਿਲਣਾ ਹੁੰਦਾ ਵੈ। ਇਸ ਲਈ ਜਿਹੜਾ ਹੈਗਾ ਵੈ ਅੱਜ ਦਾ ਦਿਨ ਕਿਸਾਨ ਆ ਕੇ ਗੁਰੂ ਘਰ ਨਤਮਸਤਕ ਹੋ ਕੇ ਵਾਢੀ ਸ਼ੁਰੂ ਕਰਦਾ ਹੈ। ਇੱਕ ਤਾਂ ਇਹ ਇਤਿਹਾਸ ਹੈ ਕਣਕ ਦੀ ਵਾਢੀ ਦੇ ਨਾਲ, ਤੇ ਦੂਜਾ ਜਿਹੜਾ ਹੈਗਾ ਵੈ ਖਾਲਸਾ ਸਾਜਨਾ ਦਿਵਸ। ਅੱਜ ਦੇ ਦਿਨ 1699 ਈਸਵੀ ਵਿੱਚ ਅਨੰਦਪੁਰ ਸਾਹਿਬ ਵਿਖੇ ਕੇਸਗੜ੍ਹ ਦੇ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਾਜਿਆ ਸੀ। ਅੱਜ ਦੇ ਦਿਨ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੈ। ਗੁਰੂ ਜੀ ਦੇ 80,000 ਦਾ ਇਕੱਠ ਸੀ, ਉਹਦੇ ਪੰਡਾਲ ਵਿੱਚ ਕਿਹਾ ਹੈ ਕੋਈ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ? ਦੂਜੀ ਵਾਰ ਫਿਰ ਕਿਹਾ ਹੈ ਕੋਈ ਗੁਰੂ ਦਾ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ? ਕੋਈ ਨਹੀਂ ਉੱਠਿਆ। ਤੀਜੀ ਵਾਰੀ ਫਿਰ ਉਹਨਾਂ ਨੇ ਕਿਹਾ ਹੈ ਕੋਈ ਗੁਰੂ ਦਾ ਸਿੱਖ ਜੋ ਸੀਸ ਭੇਟ ਕਰ ਸਕੇ? ਤਾਂ ਸਭ ਤੋਂ ਪਹਿਲਾਂ ਦਇਆ ਰਾਮ ਜੀ ਉੱਠੇ, ਉਹਨਾਂ ਨੇ ਗੁਰੂ ਸਾਹਿਬ ਨੂੰ ਆਪਣਾ ਸੀਸ ਭੇਟ ਕੀਤਾ। ਉਸ ਤੋਂ ਵਾਰੀ ਵਾਰੀ ਫਿਰ ਧਰਮਰਾਏ ਜੀ, ਹਿੰਮਤ ਰਾਏ ਜੀ, ਮੋਹਕਮ ਚੰਦ ਜੀ ਤੇ ਸਾਹਿਬ ਚੰਦ ਜੀ, ਪੰਜਾਂ ਨੇ ਵਾਰੀ ਵਾਰੀ ਸੀਸ ਭੇਟ ਕੀਤਾ। ਉਹ ਪੰਜਾਂ ਨੂੰ ਗੁਰੂ ਸਾਹਿਬ ਨੇ ਪੋਸ਼ਾਕ ਬਣਾ ਕੇ ਪੰਜ ਕਕਾਰ, ਕੰਘਾ, ਕੜਾ, ਕਛਹਿਰਾ, ਕਿਰਪਾਨ ਤੇ ਕੇਸ ਧਾਰਨੀ ਕਰਾ ਕੇ ਖੰਡੇ ਦੀ ਪੋਹਲ ਛਕਾ ਕੇ ਸਿੰਘ ਸਜਾਇਆ। ਉਹ ਜਿਹੜੇ ਦਇਆ ਚੰਦ ਸੀ, ਰਾਮ ਸੀਗੇ, ਉਹਨਾਂ ਨੂੰ ਅੱਜ ਦੇ ਦਿਨ ਦੀ ਸਿੰਘ ਤੇ ਜਿਹੜੀ ਇਸਤਰੀ ਸੀ ਉਹਨਾਂ ਨੂੰ ਕੌਰ ਦੇ ਨਾਂ ਦੀ ਉਪਾਧੀ ਅੱਜ ਦੇ ਦਿਨ ਦਿੱਤੀ ਗਈ ਹੈ। ਜਿਹੜੇ ਗੋਬਿੰਦ ਰਾਏ ਸੀਗੇ, ਉਹਨਾਂ ਨੇ ਵੀ ਪੰਜਾਂ ਪਿਆਰਿਆਂ ਕੋਲੋਂ ਅੰਮ੍ਰਿਤ ਛਕ ਕੇ ਗੋਬਿੰਦ ਸਿੰਘ ਬਣ ਗਏ। ਅੱਜ ਦਾ ਦਿਨ ਜਿਹੜਾ ਹੈਗਾ ਬਹੁਤ ਮਹਾਨ ਦਿਨ ਹੈ। ਉਹਨਾਂ ਨੇ ਅੰਮ੍ਰਿਤ ਇਸ ਲਈ ਛਕਾਇਆ ਜਿਹੜਾ ਨਿਰਭਉ ਤੇ ਨਿਰਵੈਰ ਹੋ ਜੋ, ਦੁਖੀਆਂ ਦੇ ਦੁੱਖ ਮਿਟਾਵਣ ਲਈ ਮੈਂ ਨਵੀਂ ਦੁਨੀਆ ਵਸਾਈ ਏ, ਜ਼ਾਲਮ ਤੇ ਪਾਪੀ ਸੋਧਣ ਲਈ ਮੈਂ ਪੰਥ ਨਇਆ ਪ੍ਰਗਟਾਇਆ ਏ, ਮੈਂ ਗਿੱਦੜੋਂ ਸ਼ੇਰ ਬਣਾਇਆ ਏ ਤੇ ਚਿੜੀਆਂ ਤੋਂ ਬਾਜ ਤੁੜਾਇਆ ਏ, ਮੈਂ ਇੱਕ ਇੱਕ ਸਿੰਘ ਨੂੰ ਥਾਪੀ ਦੇ ਕੇ ਲੱਖਾਂ ਨਾਲ ਲੜਾਇਆ ਏ, ਮੈਂ ਪਿਤਾ ਸ਼ਹੀਦ ਕਰਾਇਆ ਏ ਦੁਨੀਆ ਦੇ ਪਿਤਾ ਬਚਾਵਣ ਲਈ, ਪੁੱਤ ਆਪਣੇ ਆਪ ਕਹਾਇਆ ਏ ਦੁਨੀਆ ਦੇ ਪੁੱਤ ਖਿਡਾਵਣ ਲਈ, ਜੇ ਉਹ ਨਾਮ ਪ੍ਰਭੂ ਦਾ ਭੁੱਲ ਬੈਠੇ, ਫਿਰ ਯਾਦ ਉਹਨਾਂ ਨੂੰ ਕਰਾਇਆ ਏ। ਤਲਵਾਰ ਦੀ ਤਿੱਖੀ ਧਾਰ ਵਿੱਚੋਂ ਤੇਰਾ ਦਰਸ਼ਨ ਜਸ ਪਾਇਆ ਏ। ਅੱਜ ਦੇ ਦਿਨ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ।
ਕਿੱਦਾਂ ਲੱਗ ਰਿਹਾ ਕਿ ਅੰਮ੍ਰਿਤ ਵੇਲੇ ਤੋਂ ਤੁਸੀਂ ਪਹੁੰਚਦੇ, ਡੇਲੀ ਪਹੁੰਚੇ, ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਇੱਥੇ ਪਹੁੰਚ ਰਹੇ, ਕਿਉਂਕਿ ਛੁੱਟੀਆਂ ਦੇ ਦਿਨ ਆ ਰਹੇ ਨੇ, ਇੰਨੀਆਂ ਲੰਬੀਆਂ ਲਾਈਨ ਦੇ ਵਿੱਚ ਲਾਈਨਾਂ ਲੱਗਣ ਦੀਆਂ, ਤੇ ਕਿੱਦਾਂ ਲੱਗ ਰਿਹਾ?
ਇਹ ਉਹ ਸਥਾਨ ਹੈ ਡਿੱਠੇ ਸਭੇ ਥਾਵ ਨਹੀਂ ਤੁਝਿਆ। ਇਸ ਸਥਾਨ ਤੇ ਤੁਸੀਂ ਜਦੋਂ ਵੀ ਅੰਦਰ ਪੈਰ ਪਾਉਂਦੇ ਆ ਨਾ, ਤੁਹਾਡੇ ਮਨ ਨੂੰ ਸ਼ਾਂਤੀ ਮਿਲ ਜਾਂਦੀ ਹੈ। ਇਹ ਉਹ ਸਥਾਨ ਹੈ ਜਿੱਥੇ ਜਿਨ੍ਹਾਂ ਨੇਤਰ ਸੀ ਉਹਨਾਂ ਨੂੰ ਨੇਤਰ ਨਹੀਂ ਸੀ, ਉਹਨਾਂ ਨੂੰ ਨੇਤਰ ਮਿਲ ਗਏ। ਜਿਨ੍ਹਾਂ ਦਾ ਕੋਈ ਵੀ ਰੋਗ ਸੀ, ਉਹਨਾਂ ਦਾ ਰੋਗ ਕੱਟਿਆ ਗਿਆ ਵਾ। ਇਸ ਸਥਾਨ ਤੇ ਤਾਂ ਆ ਕੇ ਹੁਣ ਤਾਂ ਕਰੋਨਾ ਕਾਲ ਵੇਲੇ ਤਾਂ ਸੰਗਤ ਚਲੋ ਘੱਟ ਸੀਗੀ, ਹੁਣ ਤਾਂ 4-4 5-5 ਘੰਟੇ ਲਾਈਨ ਵਿੱਚ ਲਾ ਕੇ ਲੱਗ ਕੇ ਤੁਹਾਨੂੰ ਦਰਸ਼ਨ ਹੁੰਦੇ ਆ। ਇਹ ਤਾਂ ਜਿਹੜਾ ਹੈਗਾ ਡਿੱਠੇ ਸਭੇ ਥਾਂ ਨਹੀਂ ਤੁਝਿਆ, ਇਹੋ ਜਿਹਾ ਸਥਾਨ ਤੁਹਾਨੂੰ ਦੁਨੀਆ ਕਿਤੇ ਨਹੀਂ ਮਿਲਣਾ। ਜੇ ਸਵਰਗ ਦੇਖਣਾ ਤਾਂ ਇਸ ਜਗ੍ਹਾ ਤੇ ਆ ਜਾਓ। ਆਪ ਲੋਕੀ ਕਹਿੰਦੇ ਨਾ ਮਰ ਕੇ ਆਪਾਂ ਸਵਰਗਾਂ 'ਚ ਗਏ, ਪਰ ਨਹੀਂ, ਇਸੇ ਸਾਕਸ਼ਾਤ ਸਵਰਗ ਹੈਗਾ। ਜਿਹੜੇ ਗੁਰਮੁਖ ਹੈਗੇ ਆ ਉਹ ਇੱਥੇ ਆ ਕੇ ਲਾਹਾ ਲੈ ਜਾਂਦੇ ਆ ਤੇ ਮਨਮੁਖ ਤਾਂ ਹਜੇ ਵੀ ਸੁੱਤੇ ਪਏ ਆ। ਇਸ ਲਈ ਜਿਹੜਾ ਹੈਗਾ ਅੱਜ ਦੇ ਦਿਨ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ।
ਬਿਲਕੁਲ ਜੀ, ਸਿੱਖਾਂ ਵਾਸਤੇ ਅੱਜ ਬੜਾ ਮਹੱਤਵ ਦਿਨ ਹੈਗਾ ਤੇ ਕਿਸਾਨਾਂ ਵਾਸਤੇ ਵੀ। ਹੋਰ ਵੀ ਸਾਡੇ ਨਾਲ ਗੁਰਸਿੱਖ ਜੁੜੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਦੱਸ ਦੇਣਾ ਭਾਈ ਸੁਖਜੀਤ ਸਿੰਘ ਜੀ ਖਾਲਸਾ, ਕਵੀਸ਼ਰੀ ਜਥਾ ਅੰਮ੍ਰਿਤਸਰ ਸਾਹਿਬ ਤੋਂ ਦਾਸ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਹਰ ਸਾਲ ਤਾਂ ਰਹਿਣ ਵਾਲਾ ਤਾਂ ਇੱਥੋਂ ਦਾ ਹੀ ਹੈ। ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਇਹੀ ਕੀ ਕਿਰਪਾ ਕੇ ਸਜੇ ਹਮ ਹੈ ਨਹੀਂ ਮੋਹ ਸੇ ਗਰੀਰ ਕਰੋੜ ਪਰੇ ਖਾਲਸਾ ਖਾਸ ਕਹਾਵੈ ਸੋਈ, ਜੰਗ ਕੈ ਪਰਮਨਾ ਹਿਰਦੈ ਹੋਈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹੂੰ ਕਰੋ ਨਿਵਾਸ। ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਨੇ 1699 ਈਸਵੀ ਵਿੱਚ 13 ਅਪ੍ਰੈਲ 1699 ਈਸਵੀ ਵਿੱਚ ਖਾਲਸੇ ਪੰਥ ਦੀ ਸਾਜਨਾ ਕੀਤੀ ਇਸ ਵਿਸਾਖੀ ਵਾਲੇ ਦਿਨ। ਅੱਜ ਹੀ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ। ਵਿਸਾਖ ਧੀਰਨ ਕੋ ਵਾਢੀਆ, ਜਿਨ੍ਹਾਂ ਪ੍ਰੇਮ ਵਿਛੋ ਹਰ ਸਾਜਨ ਪੁਰਖ ਧਿਆਏ ਕੈ ਲੱਗੀ ਮਾਇਆ ਧਰੋ। ਸੋ ਕਿਸਾਨਾਂ ਵੀਰਾਂ ਨੂੰ ਵੀ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਵਿਸਾਖੀ ਦੇ ਪਵਿੱਤਰ ਦਿਹਾੜੇ ਦੀਆਂ ਕਰੋੜ ਕਰੋੜ ਮੁਬਾਰਕ। ਸੋ ਇਹੋ ਹੀ ਹੈ, ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਨੇ 80,000 ਦੇ ਇਕੱਠ ਵਿੱਚ ਪੰਜਾਂ ਪਿਆਰਿਆਂ ਕੋਲੋਂ ਚੋਣ ਕੀਤੀ। ਸੋ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾਂ ਉਹਨਾਂ ਦਾ ਨਾਮ ਸੀ, ਪਹਿਲਾ ਨਾਮ ਗੁਰੂ ਗੋਬਿੰਦ ਸਿੰਘ ਦਾ ਗੋਬਿੰਦ ਰਾਏ ਸੀ। ਫਿਰ ਗੁਰੂ ਗੋਬਿੰਦ ਸਿੰਘ ਜੀ ਪੰਜਾਂ ਪਿਆਰਿਆਂ ਕੋਲੋਂ ਅੰਮ੍ਰਿਤ ਛਕਿਆ, ਫਿਰ ਗੋਬਿੰਦ ਸਿੰਘ ਬਣੇ ਔਰ ਫਿਰ ਪੰਜਾਂ ਪਿਆਰਿਆਂ ਨੇ ਗੁਰੂ ਗੋਬਿੰਦ ਸਿੰਘ ਜੀ ਕੋਲ ਛਕਿਆ। ਉਹਨਾਂ ਦਾ ਨਾਮ ਭਾਈ ਦਇਆ ਰਾਮ, ਧਰਮ ਚੰਦ, ਇਸ ਤਰ੍ਹਾਂ ਕਰਕੇ ਨਾਮ ਸੀ ਪੰਜਾਂ ਪਿਆਰਿਆਂ ਦੇ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ, ਪੰਜਾਂ ਪਿਆਰਿਆਂ ਦੇ ਨਾਮ। ਸੋ ਮੈਂ ਗੁਰੂ ਗੋਬਿੰਦ ਸਿੰਘ ਜੀ ਸਿਫਤ ਵਿੱਚ ਸ਼ਾਰਟ ਜਿਹੀ ਕਵਿਤਾ ਸਰਵਣ ਕਰਾਵਾਂਗਾ ਸੰਗਤਾਂ ਨੂੰ। ਸੋ ਆਪ ਜੀ ਦਰਸ਼ਨਦਾਰੇ ਲਾਈਵ ਕਰ ਰਹੇ ਹੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕੰਪਲੈਕਸ ਦੇ ਬਾਹਰ ਬਹੁਤ ਭਾਰੀ ਇਕੱਠ ਦੇਖਣ ਨੂੰ ਮਿਲ ਰਿਹਾ ਹੈ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ। ਪਿਓ ਮਿਲ ਜੇ ਕਲਗੀਧਰ ਵਰਗਾ, ਉਹ ਜਿਹਨੂੰ ਸਾਹਿਬ ਕੌਰ ਜੀ ਮਾਂ ਮਿਲ ਜੇ, ਓਏ ਉਹਨੇ ਹੋਰ ਕੀ ਲੈਣਾ ਦੁਨੀਆ ਤੋਂ।
ਉਹ ਜਿਹਨੂੰ ਅਨੰਦਪੁਰ ਵਰਗੀ ਥਾਂ ਮਿਲ ਜੇ, ਜਿਹਨੂੰ ਗੋਦ ਪਵਿੱਤਰ ਮਿਲ ਜਾਵੇ, ਮਾਂ ਸਾਹਿਬ ਕੌਰ ਮਹਾਰਾਣੀ ਦੀ, ਉਹ ਜਿਨ ਜੂਨ ਪਵਿੱਤਰ ਹੰਸਾਂ ਦੀ, ਤੇ ਚੋਗ ਮਿਲੇ ਗੁਰਬਾਣੀ ਦੀ, ਨਾਲੇ ਧੂੜ ਮਿਲੇ ਉਹਦੇ ਚਰਨਾਂ ਦੀ, ਤੇ ਚਰਨਾਂ ਵਿੱਚ ਹੀ ਥਾਂ ਮਿਲ ਜੇ, ਪਿਓ ਮਿਲ ਜੇ ਕਲਗੀਧਰ ਵਰਗਾ। ਉਹ ਜਿਹਨੂੰ ਸਾਹਿਬ ਕੌਰ ਜੀ ਮਾਂ ਮਿਲ ਜੇ, ਓਏ ਉਹਨੇ ਹੋਰ ਕੀ ਲੈਣਾ ਦੁਨੀਆ ਤੋਂ। ਉਹ ਜਿਹਨੂੰ ਅਨੰਦਪੁਰ ਵਰਗੀ ਥਾਂ ਮਿਲ ਜੇ, ਪਿਓ ਮਿਲ ਜੇ ਕਲਗੀਧਰ ਵਰਗਾ, ਉਹ ਜਿਹਨੂੰ ਸਾਹਿਬ ਕੌਰ ਜੀ ਮਾਂ ਮਿਲ ਜੇ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ, ਜਿਹਨੂੰ ਅਨੰਦਪੁਰ ਵਰਗੀ ਥਾਂ ਮਿਲ ਜੇ। ਸਤਿਗੁਰੂ ਜੀ ਨੇ ਸਾਡੇ ਵਾਸਤੇ ਬੇਅੰਤ ਕੁਰਬਾਨੀਆਂ ਕੀਤੀਆਂ ਨੇ। ਸੋ ਨਵੀਂ ਜਨਰੇਸ਼ਨ ਨੂੰ ਇਹੋ ਮੈਸੇਜ ਹੈ, ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਕੇਸ ਕਤਲ ਨਾ ਕਰਿਆ ਕਰੋ। ਸ੍ਰੀ ਅਨੰਦਪੁਰ ਸਾਹਿਬ ਜੀ ਦਾ ਦੂਸਰਾ ਨਾਮ ਕੇਸਗੜ੍ਹ ਸਾਹਿਬ ਗੁਰੂ ਘਰ ਹੈ। ਸਾਧ ਸੰਗਤ ਜੀ, ਦੂਸਰਾ ਨਾਮ ਕੇਸਾਂ ਦੀ ਸਿੱਖ ਇਤਿਹਾਸ ਦੇ ਵਿੱਚ ਕੇਸਾਂ ਦੀ ਬਹੁਤ ਮਹੱਤਤਾ ਹੈ। ਕੇਸ ਕਤਲ ਨਾ ਕਰੋ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ, ਚੜ੍ਹਦੀ ਕਲਾ ਵਿੱਚ ਰਹੋ, ਨਸ਼ਿਆਂ ਦੂਰ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਇੱਕ ਗੁਰਸਿੱਖ ਛੋਟਾ ਜਿਹਾ ਦਿਖ ਰਿਹਾ, ਕੀ ਨਾਮ ਹੈ?
ਮੇਰਾ ਨਾਮ ਮਨਮੀਤ ਸਿੰਘ ਹੈਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਕਹਿਣਾ ਚਾਹੋਗੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਹੋ?
ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਜੀ ਦੀ ਪਵਿੱਤਰ ਜਗ੍ਹਾ ਹੈ। ਇੱਥੇ ਕਈ ਰੋਗ ਦੂਰ ਹੋ ਜਾਂਦੇ ਹਨ ਰੋਗੀਆਂ ਦੇ। ਇਹ ਸਭ ਤੋਂ ਵੱਡੀ ਥਾਂ ਹੈ ਸਿੱਖਾਂ ਵਾਸਤੇ।
ਸਿੱਖਾਂ ਵਾਸਤੇ।
ਹਰ ਸਿੱਖ ਕੋਈ ਵੀ ਖੁਸ਼ੀ ਦੇ ਕਾਰਜ ਤੇ ਹਰਿਮੰਦਰ ਸਾਹਿਬ ਜ਼ਰੂਰ ਆਉਂਦਾ ਹੈ। ਹਰ ਕੋਈ ਸਿੱਖ ਇੱਕ ਵਾਰੀ ਹਰਿਮੰਦਰ ਸਾਹਿਬ ਜ਼ਰੂਰ ਦਰਸ਼ਨ ਕਰਦਾ ਹੈ।
ਕਿੱਦਾਂ ਲੱਗ ਰਿਹਾ ਅੱਜ ਫਿਰ ਮੱਥਾ ਟੇਕ ਕੇ ਆਏ ਹੋ?
ਮੈਨੂੰ ਬਹੁਤ ਅੱਛਾ ਲੱਗ ਰਿਹਾ।
ਬਹੁਤ ਅੱਛਾ ਲੱਗ ਰਿਹਾ।
ਹਾਂਜੀ।
ਬਿਲਕੁਲ ਜੀ, ਗੁਰਸਿੱਖ ਬਣੋ, ਗੁਰਬਾਣੀ ਨਾਲ ਜੁੜੋ, ਅੰਮ੍ਰਿਤ ਛਕੋ ਤੇ ਵੰਡ ਛਕੋ, ਕਿਉਂਕਿ ਅੰਮ੍ਰਿਤ ਵੇਲੇ ਤੋਂ ਹੀ ਸੰਗਤਾਂ ਗੁਰੂ ਘਰਾਂ ਦੇ ਵਿੱਚ ਪਹੁੰਚ ਰਹੀਆਂ ਨੇ ਤੇ ਅੱਜ ਕਿਸਾਨਾਂ ਵਾਸਤੇ ਬੜਾ ਮਹੱਤਵ ਦਿਨ ਹੈਗਾ। ਕਿਸਾਨ ਗੁਰੂ ਘਰਾਂ ਦੇ ਵਿੱਚ ਆਸ਼ੀਰਵਾਦ ਲੈ ਕੇ ਸਰਬੱਤ ਦੀ ਅਰਦਾਸ ਕਰਕੇ ਕਿ ਜਿਹੜੇ ਕਿ ਉਹਨਾਂ ਦੇ ਵੱਲੋਂ ਕਣਕ ਦੀ ਵਾਢੀ ਕੀਤੀ ਜਾ ਰਹੀ ਆ ਤੇ ਐਸਜੀਪੀਸੀ ਦੇ ਵੱਲੋਂ ਵੀ ਸੰਗਤਾਂ ਨੂੰ ਮੁੱਖ ਰੱਖਦੇ ਹੋਇਆਂ, ਕਿਉਂਕਿ ਦੂਰ ਦੁਰਾਡੇ ਤੋਂ ਸੰਗਤਾਂ ਜਿਹੜੀਆਂ ਪਹੁੰਚ ਰਹੀਆਂ ਨੇ, ਉਹਨਾਂ ਵਾਸਤੇ ਵੱਖਰੇ ਵੱਖਰੇ ਪ੍ਰਬੰਧ ਕੀਤੇ ਗਏ ਨੇ। ਕੈਮਰਾਮੈਨ ਮਨੋਜ ਦੇ ਨਾਲ ਮਨਜਿੰਦਰ ਸਿੰਘ, living India news, Amritsar.